ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਸਰ, ਸਾਡੀ ਡੀਆਈਜੀ ਰੇਂਜ ਮੈਡਮ ਨੀਲਾਂਬਰੀ ਜਗਦਲੇ, ਉਹਨਾਂ ਦੇ ਸਾਨੂੰ ਸਟ੍ਰਿਕਟ ਔਰ ਬਹੁਤ ਹੀ ਸਖਤ ਇਹ ਹਦਾਇਤਾਂ ਹੈਗੀਆਂ ਕਿ ਕੋਈ ਵੀ ਗੈਂਗਸਟਰ ਕ੍ਰਾਈਮ ਔਰ ਜਿਹੜੇ ਇਹ ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਪੁਲਿਸ ਨੇ ਅਪਣਾਣੀ ਹੈ। ਉਨ੍ਹੀਂ ਡਾਇਰੈਕਸ਼ਨਸ ਨੂੰ ਫੋਲੋ ਕਰਦੇ ਹੋਏ ਫਰੀਦਕੋਟ ਪੁਲਿਸ ਦੀ ਸਾਰੀ ਟੀਮ ਨੇ ਪਿਛਲੇ ਵੀਹ ਪੱਚੀ ਦਿਨਾਂ ਚ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰਸ ਦੇ ਖਿਲਾਫ ਇੱਕ ਬਹੁਤ ਸਖਤ ਐਕਸ਼ਨ ਲਿਆ ਹੈ। ਇਹ ਸਾਰਾ ਹੀ ਜਿਹੜੇ ਆਪਰੇਸ਼ਨਸ ਹੈ, ਇਹ ਪਰਸਨਲੀ ਸੁਪਰਵਾਈਜ਼ ਕੀਤੇ ਗਏ ਐਸਪੀਡੀ ਜੋਗੇਸ਼ਵਰ ਗੁਰਾਇਆ ਜੀ ਔਰ D S P D Avtar Singh ji, and it was led by our C I A incharge Faridkot Amarinder Singh and C I A Jaito Charanjit. ਇਹਨਾਂ ਨੇ ਐਜ਼ ਅ ਟੀਮ ਕੰਮ ਕਰਦੇ ਹੋਏ ਮਲਟੀਪਲ ਮੋਡਿਊਲਸ ਨੂੰ ਬ੍ਰੇਕ ਕੀਤਾ ਹੈ, ਜਿਹਦੇ ਵਿੱਚ ਰੀਸੈਂਟ ਜਿਹੜਾ ਮੋਡਿਊਲ ਬਰਸਟ ਹੋਇਆ ਹੈ, ਉਹ ਕੱਲ ਬਰਸਟ ਹੋਇਆ ਹੈ, ਜਿਹਦੇ ਵਿੱਚ ਤਿੰਨ ਬੰਦੇ ਅਰੈਸਟ ਹੋਏ ਨੇ ਔਰ ਇੱਕ ਟਾਰਗੇਟ ਕਿਲਿੰਗ ਜਿਹੜੀ ਹੋਣੀ ਸੀ ਲੁਧਿਆਣਾ ਸ਼ਹਿਰ 'ਚ, ਉਹ ਅਵਰਟ ਕੀਤੀ ਗਈ ਹੈ। ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਜਿਹੜੇ ਤਿੰਨ ਬੰਦੇ ਹੈ, ਇਹਨਾਂ ਨੂੰ ਹੈਂਡਲ ਕਰਦੇ ਸੀ ਜਿਹੜੇ ਬਾਹਰ ਬੈਠੇ ਬਦਮਾਸ਼ ਨੇ, ਔਰ ਉਹ ਬਦਮਾਸ਼ ਵੀ ਫਰੀਦਕੋਟ ਨੂੰ ਬਿਲੋਂਗ ਕਰਦੇ ਸੀ ਤੇ ਐਕਸਟੋਰਸ਼ਨ ਕੇਸਾਂ 'ਚ ਪਹਿਲਾਂ ਵਾਂਟਡ ਸੀ, ਬਟ ਉਹ ਅਹ, ਬਹੁਤ ਟਾਈਮ ਪਹਿਲਾਂ ਫਰੀਦਕੋਟ ਔਰ ਇੰਡੀਆ ਨੂੰ ਛੱਡ ਕੇ ਜਾ ਚੁੱਕੇ ਸੀ। ਤਾਂ ਹੁਣ ਇਹ ਉਧਰ ਬਾਹਰ ਬਹਿ ਕੇ ਇੱਥੇ ਜਿਹੜੇ ਲੋਕਲ ਯੰਗ ਇੰਪ੍ਰੈਸ਼ਨੇਬਲ ਮਾਈਂਡਸ ਨੇ, ਉਹਨਾਂ ਨੂੰ ਇਹ ਬਹਿਲਾਉਂਦੇ ਸੀ, ਫੁਸਲਾਉਂਦੇ ਸੀ, ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਸੀ, ਤਾਂ ਉਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਕਰਵਾਉਣ ਦੀ ਉਹਨਾਂ ਦੀ ਕੋਸ਼ਿਸ਼ ਸੀਗੀ। ਇਹ ਫੋਰਨ ਹੈਂਡਲਰਸ ਨੇ ਇਹ ਫਰੀਦਕੋਟ ਦੇ ਜਿਹੜੇ ਦੋ ਯੰਗ ਮੁੰਡੇ ਸੀ, ਉਹਨਾਂ ਨੂੰ ਦੋ ਵੈਪਨਸ ਵੀ ਪ੍ਰੋਵਾਈਡ ਕਰਵਾਏ, ਜਿਹੜੇ ਸਾਡੀ ਟੀਮ ਵੱਲੋਂ ਆਲਰੇਡੀ ਰਿਕਵਰ ਹੋ ਚੁੱਕੇ ਹਨ। ਇਹਨਾਂ ਵਿੱਚੋਂ ਇੱਕ ਵੈਪਨ ਬਰੇਟਾ ਹੈ, which is a foreign made sophisticated weapon, ਤੇ ਜਿਹੜਾ ਦੂਜਾ ਵੈਪਨ ਹੈ, ਉਹ ਪੁਆਇੰਟ ਤਿੰਨ ਜ਼ੀਰੋ ਬੋਰ ਵੈਪਨ ਹੈ, ਅਗੇਨ ਅ ਸੋਫਿਸਟੀਕੇਟਿਡ ਵੈਪਨ। ਜਿਹੜਾ ਤੀਜਾ ਅਕਿਊਜ਼ਡ ਵਿੱਚ ਅਰੈਸਟ ਹੋਇਆ ਹੈ, ਉਹ ਬਰਨਾਲੇ ਦਾ ਹੈ, and he was also tasked to collect the weapon after the commission of the incident. ਤਾਂ ਇਹ ਪੂਰਾ ਹੀ ਜਿਹੜਾ ਮੋਡਿਊਲ ਹੈ, ਇਹ ਐਂਡ ਟੂ ਐਂਡ ਬ੍ਰੇਕ ਹੋਇਆ ਔਰ ਇਹ ਚ ਜਿਹੜਾ ਇੱਕ ਪੋਸੀਬਲ ਟਾਰਗੇਟ ਕਿਲਿੰਗ ਲੁਧਿਆਣੇ ਚ ਹੋਣੀ ਸੀ ਔਰ ਇਹ ਦੋ ਗੈਂਗਸ ਦਾ ਆਪਸੀ ਪ੍ਰਾਈਮਾ ਫੇਸੀ ਲੱਗਦਾ ਹੈ ਕਿ ਮਸਲਾ ਸੀ, ਉਹ ਅਸੀਂ ਪ੍ਰੀਵੈਂਟ ਕਰਨ ਚ ਵੀ ਕਾਮਯਾਬ ਹੋਏ ਹਾਂ ਤੇ ਇਹਨਾਂ ਨੂੰ ਅਸੀਂ ਅਰੈਸਟ ਵੀ ਕੀਤਾ ਹੈ। ਇਸ ਦੇ ਸੰਬੰਧ ਵਿੱਚ ਹੀ ਜਿਹੜੇ ਡੀਟੇਲਸ ਹੈਗੇ, ਉਹ ਮੈਂ ਤੁਹਾਨੂੰ ਦੱਸ ਦਿੰਨੀ ਕਿ ਚੌਵੀ ਨਵੰਬਰ ਨੂੰ ਇਹ ਆਪਰੇਸ਼ਨ ਸਟਾਰਟ ਹੋਇਆ ਔਰ ਸੀਆਈਏ ਫਰੀਦਕੋਟ ਦੀ ਟੀਮ ਨੂੰ ਇਹ ਇਨਪੁਟਸ ਆਈ ਤਾਂ ਉਹਨਾਂ ਨੇ ਨਾਕਾ ਲਗਾਇਆ ਔਰ ਇੱਥੇ ਤਲਵੰਡੀ ਟੂ ਸਰਹਿੰਦ ਨਹਿਰ ਰੋਡ 'ਤੇ ਇੱਕ ਗੱਡੀ ਇੰਟਰਸੈਪਟ ਹੋਈ, ਇਟੀਓਸ ਇਟੀਓਸ ਗੱਡੀ। ਉਹਦੇ ਵਿੱਚ ਤਿੰਨ ਬੰਦੇ ਜਿਹੜੇ ਸੀ ਉਹ ਪ੍ਰੈਜ਼ੈਂਟ ਸੀ, ਜਿਨ੍ਹਾਂ ਦੇ ਨਾਂ ਹੈ ਜਤਿੰਦਰ ਸਿੰਘ ਉਰਫ ਸੋਨੂ, ਇਹ ਬਰਨਾਲੇ ਦਾ ਵਸਨੀਕ ਹੈ, ਜਸ਼ਨਜੋਤ ਸਿੰਘ ਉਰਫ ਜੱਸਾ ਤੇ ਮਨਪ੍ਰੀਤ ਸਿੰਘ, ਇਹ ਦੋਨੋਂ ਹੀ ਇੱਥੇ ਪਿੰਡ ਹਰੀਨੋ ਦੇ ਰਹਿਣ ਵਾਲੇ ਹੈ। ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਔਰ ਇਹਨਾਂ ਦੀ ਗੱਡੀ ਦੀ ਤਲਾਸ਼ੀ ਤੋਂ ਪੁਆਇੰਟ ਤਿੰਨ ਜ਼ੀਰੋ ਬੋਰ ਵੈਪਨ ਤੇ ਇੱਕ ਬਰੇਟਾ ਰਿਕਵਰ ਹੋਈ।
ਜਦੋਂ ਇਹਨਾਂ ਦੀ ਸਖਤੀ ਨਾਲ ਪੁੱਛਗਿੱਛ ਹੋਈ ਤਾਂ ਇਹ ਸਾਰਾ ਜਿਹੜਾ ਮੋਡਿਊਲ ਹੈ ਉਹਦੀ ਉਹਦਾ ਪਰਦਾਫਾਸ਼ ਹੋਇਆ। ਜਿਹੜਾ ਫੋਰਨ ਹੈਂਡਲਰ ਹੈ, ਉਹਦਾ ਨਾਮ ਹੈ ਦਿਲਪ੍ਰੀਤ ਸਿੰਘ। ਇਹ ਵੀ ਹਰੀਨੌ ਦਾ ਹੀ ਰਹਿਣ ਵਾਲਾ ਹੈ ਔਰ ਇਹਦੇ ਖਿਲਾਫ ਵੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਕੇ ਐਜ਼ ਪਰ ਪ੍ਰੋਸੀਜਰ ਜਿਹੜਾ ਹੈਗਾ ਉਹ ਅਸੀਂ ਕਰਾਂਗੇ and we will make sure ਕਿ ਇਹ ਬਾਹਰ ਸੇ ਬਹਿ ਕੇ ਇੱਥੇ ਸਾਡੇ ਜਿਹੜੇ ਯੰਗ ਇੰਪ੍ਰੈਸ਼ਨੇਬਲ ਮਾਈਂਡਸ ਹੈ, ਉਹਨਾਂ ਨੂੰ ਇਹ ਪੋਲਿਊਟ ਕਰਨ ਦੀ ਕੋਸ਼ਿਸ਼ ਨਾ ਕਰੇ ਔਰ ਅਸੀਂ ਅਲਾਉ ਨਹੀਂ ਕਰਾਂਗੇ ਤੇ ਇਹਨਾਂ ਨੂੰ ਇਹ ਕ੍ਰਾਈਮ ਵੱਲ ਧੱਕਣ ਦੀ ਜਿਹੜਾ ਕੰਮ ਕਰਦੇ ਹੈ, ਉਹ ਵੀ ਅਸੀਂ ਪ੍ਰੀਵੈਂਟ ਕਰਾਂਗੇ। ਤੇ ਦਿਲਪ੍ਰੀਤ ਸਿੰਘ ਦਾ ਇਹਦੇ ਵਿੱਚ ਰੋਲ ਆਇਆ ਤਾਂ ਇੱਕ ਹੋਰ ਅਹ, ਜਿਹੜਾ ਹੈਂਡਲਰ ਹੈ, ਬਰਨਾਲੇ ਦਾ ਹੀ ਅਹ, ਬੰਦਾ ਹੈ, ਉਹ ਵੀ, ਇਹ ਦੋਨੋਂ ਇਕੱਠੇ ਬਾਹਰ ਬੈਠੇ ਹੈ ਔਰ ਇੱਥੇ ਇਹਨਾਂ ਨੇ ਟਾਰਗੇਟ ਕਿਲਿੰਗ ਦੀ ਵਾਰਦਾਤ ਇਹਨਾਂ ਨੇ ਕਰਾਣੀ ਸੀ। ਜਿਹੜਾ ਟਾਰਗੇਟ ਹੈ, ਉਹਦੇ ਡਿਟੇਲਸ ਮੈਂ ਤੁਹਾਨੂੰ ਨਹੀਂ ਦੱਸਾਂਗੀ due to obvious reasons, but important ਗੱਲ ਇਹ ਹੈ ਕਿ ਇਹਨਾਂ ਨੇ a total of twenty to twenty-five lakh rupees was offered, ਯਾਨੀ ਇਨ ਦੋਨੋਂ ਮੁੰਡਿਆਂ ਨੂੰ ਇਹ ਅਹ, ਕਿਹਾ ਗਿਆ ਕਿ ਤੁਸੀਂ ਜਾ ਕੇ ਉਸ ਬੰਦੇ ਨੂੰ ਮਾਰੋ ਤਾਂ ਅਸੀਂ ਤੁਹਾਨੂੰ ਵੀਹ ਤੋਂ ਪੱਚੀ ਲੱਖ ਰੁਪਏ ਦੇਵਾਂਗੇ। ਤਾਂ ਇਹ ਸਾਰੀ ਹੀ ਜਿਹੜੀ ਹੈਗੀ ਅਹ, ਇੱਕ ਪ੍ਰੋਫਾਈਲ, ਇਹ ਕ੍ਰਾਈਮ ਜਿਹੜੀ ਸੈਂਸੇਸ਼ਨਲ ਕ੍ਰਾਈਮ ਹੋਣੀ ਸੀ, ਉਹ ਅਸੀਂ ਇਸ ਮੋਡਿਊਲ ਦੇ ਰਾਹੀਂ ਅਸੀਂ ਬਸਟ ਕੀਤੀ ਹੈ। ਇਹ ਚ ਐਫ ਆਈ ਆਰ ਜਿਹੜੀ ਰਜਿਸਟਰ ਹੋਈ ਹੈ, F I R number four eighty-four dated twenty-four eleven twenty-five under sections twenty-five, fifty-four ਉਨਾਹਠ ਆਰਮਸ ਐਕਟ, ਇਹ ਰਜਿਸਟਰ ਹੋਈ ਹੈ। ਇੱਕ ਹੋਰ ਜਿਹੜੀ ਗੱਲ ਆਈ ਹੈ ਸਾਹਮਣੇ ਕਿ ਅਹ, ਜਦੋਂ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਤਾਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ and then they sustained injuries. ਇਹਨਾਂ ਨੂੰ ਐਂਕਲ ਤੇ, ਨੀ ਤੇ ਇਹਨਾਂ ਨੂੰ ਇੰਜਰੀਜ਼ ਹੋਈਆਂ। ਫਿਰ ਅਸੀਂ ਇਹਨਾਂ ਨੂੰ ਮੈਡੀਕਲ ਏਡ ਇਮੀਡੀਏਟ ਪ੍ਰੋਵਾਈਡ ਕਰਾਈ ਹੈ ਐਜ਼ ਪਰ ਪ੍ਰੋਸੀਜਰ। ਇੰਪੋਰਟੈਂਟਲੀ, ਇਹ ਮੈਂ ਸਾਰੇ ਜਿਹੜੇ ਅਹ, ਮੇ- ਮੈਨੂੰ ਸੁਣ ਰਹੇ ਹੈ ਮਾਪੇ ਵੀ, ਮੈਂ ਉਹਨਾਂ ਨੂੰ ਵੀ ਇਹ ਦੱਸਾਂਗੀ ਕਿ ਇਹ ਤਿੰਨੋਂ ਹੀ ਜਿਹੜੇ ਮੁੰਡੇ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਔਰ ਇਹ ਫਰਸਟ ਟਾਈਮ ਇੱਕ ਕ੍ਰਾਈਮ ਵਾਲੇ ਪਾਸੇ ਇਹਨਾਂ ਨੂੰ ਤੋਰਿਆ ਗਿਆ ਔਰ ਇਹਨਾਂ ਨੂੰ ਇਤਨਾ ਹੈਵੀ ਇੱਕ ਅਮਾਉਂਟ ਆਫਰ ਕੀਤਾ ਗਿਆ। ਇਹਨਾਂ ਦੀ ਜਦੋਂ ਅਸੀਂ ਸੋਸ਼ਲ ਮੀਡੀਆ ਪ੍ਰੋਫਾਈਲਸ ਚੈੱਕ ਕੀਤੀਆਂ ਤੇ ਉਹ ਚ ਵੈਪਨਸ ਦੇ ਨਾਲ ਫੋਟੋਜ਼ ਔਰ ਇਸ ਟਾਈਪ ਦਾ ਜਿ- ਜਿਹਨੂੰ ਉਹਨੇ ਕਿ ਇੱਕ ਰੈਡੀਕਲਾਈਜ਼ ਇਹਨਾਂ ਨੂੰ ਕੀਤਾ ਗਿਆ। ਤੇ ਪੇਰੈਂਟਸ ਵੀ ਆਪਣੇ ਬੱਚਿਆਂ ਦੀ ਜਿਹੜੀ ਐਕਟੀਵਿਟੀਜ਼ ਹੈ, ਉਹਨਾਂ ਨੂੰ ਮੋਨੀਟਰ ਕਰਨ, ਕਿਉਂਕਿ ਇਹ ਦੋਨੋਂ ਹੀ ਮੁੰਡੇ ਜਿਹੜੇ ਹਰੀਨੌ ਵਾਲੇ ਸੀ, ਇਹ ਯੰਗ ਮੁੰਡੇ ਹੈ, ਵੀਹ, ਇੱਕੀ, ਬਾਈ ਸਾਲਾਂ ਦੇ ਮੁੰਡੇ ਹੈਗੇ ਤੇ ਇਹਨਾਂ ਤੇ ਕੰਟਰੋਲ ਹੋਣਾ as a society, as a community, ਇਹ ਸਾਡੀ ਵੀ ਜ਼ਿੰਮੇਵਾਰੀ ਹੈ। ਜਿਹੜਾ ਸੈਕੰਡ ਮੋਡਿਊਲ ਫਰੀਦਕੋਟ ਪੁਲਿਸ ਵੱਲੋਂ
ਇਹਦੇ 'ਚ ਪਹਿਲਾਂ ਇੱਕ ਛੋਟਾ ਜਿਹਾ ਸਵਾਲ ਹੈ ਵੀ ਜਿਹੜਾ ਲੁਧਿਆਣੇ ਦੇ ਨਾਲ ਟਾਰਗੇਟ ਸੀ, ਕੀ ਇਹਨਾਂ ਦੀ ਰੰਜਿਸ਼ ਕੀ ਸੀ ਜਿਸ ਨੂੰ ਅਹ, ਮਾਰਨਾ ਚਾਹੁੰਦੇ ਸੀ?
ਜੀ, ਇਹ it is too early to say ਔਰ ਇਹ ਜਿਹੜੇ ਇਨਪੁਟਸ ਹੈਗੇ ਜਾਂ ਇਨਫੋਰਮੇਸ਼ਨ ਮੈਂ ਬਹੁਤ ਜ਼ਿਆਦਾ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਵਾਂਗੀ, ਕਿਉਂਕਿ ਇਸ ਤੋਂ ਇਹ ਹੁੰਦਾ ਹੈ ਕਿ ਜਿਹੜਾ ਟਾਰਗੇਟ ਹੈ, ਉਹਦੀ ਆਇਡੈਂਟੀਟੀ ਵੀ ਲੂਜ਼ ਹੋ ਜਾਂਦੀ ਹੈ। ਬਟ ਯੈਸ, ਜਿਹੜਾ ਟਾਰਗੇਟ ਸੀ, ਉਹ ਵੀ ਇਸੇ ਟਾਈਪ ਦੀ ਗਲਤ ਐਕਟੀਵਿਟੀਜ਼ ਚ ਪ੍ਰਾਈਮਾ ਫੇਸੀ ਸਾਨੂੰ ਲੱਗਦਾ ਹੈ ਕਿ ਇਨੀ ਐਕਟੀਵਿਟੀਜ਼ 'ਚ ਸੀ ਔਰ ਉਹਨੂੰ ਵੀ ਅਸੀਂ ਉਹਦੀ ਵੀ ਅਸੀਂ ਪੁੱਛਗਿੱਛ ਕਰਾਂਗੇ। ਜੋ ਡਿਟੇਲਸ ਹੋਣਗੇ ਔਰ ਜੋ ਅਸੀਂ ਪਬਲਿਕ ਡੋਮੇਨ ਸ਼ੇਅਰ ਕਰ ਪਾਵਾਂਗੇ, ਉਹ ਅਸੀਂ ਤੁਹਾਡੇ ਨਾਲ ਕਰਾਂਗੇ।
ਔਰ ਫੋਰਨ ਚ ਜਿਹੜਾ ਇਹ ਸਾਰਾ ਹੈਂਡਲ ਕਰ ਰਿਹਾ ਸੀ, ਉਸ ਦੇ ਖਿਲਾਫ ਵੀ ਪਹਿਲਾਂ ਕੋਈ ਅਹ, ਮਾਮਲੇ?
ਹਾਂਜੀ, ਦਿਲਪ੍ਰੀਤ ਦੇ ਖਿਲਾਫ ਪੁਰਾਣਾ ਪਰਚਾ ਹੈ ਔਰ ਉਹ ਦੋ ਹਜ਼ਾਰ ਚੌਵੀ ਚ ਪਰਚਾ ਰਜਿਸਟਰ ਹੋਇਆ ਸੀ, ਜਿਹਦੇ ਚ ਇੱਕ ਐਕਸਟੋਰਸ਼ਨ ਕਾਲ ਆਈ ਸੀ ਸਕੂਲ ਪ੍ਰਿੰਸੀਪਲ ਨੂੰ। ਉਹ ਚ ਵੀ ਇਹਨੇ ਬਾਹਰੋਂ ਬਹਿ ਕੇ ਇੱਥੇ ਮੁੰਡਿਆਂ ਨੂੰ ਵਰਗਲਾ ਕੇ ਉਹਨਾਂ ਕੋਲੋਂ ਇੱਕ ਕ੍ਰਾਈਮ ਉਹਨੇ ਕਰਾਉਣ ਦੀ ਕੋਸ਼ਿਸ਼ ਕੀਤੀ ਸੀ। So he has been nominated in that F I R as well and now he is being nominated in this.
ਕਿਸੇ ਵੱਡੇ ਗਰੁੱਪ ਨਾਲ ਵੀ ਜੁੜਿਆ ਹੋਇਆ ਹੈ?
ਯੈਸ, ਇਹ ਜੁੜਾ ਹੁਆ ਹੈ। ਅਸੀਂ ਇਹਦੇ ਡਿਟੇਲਸ ਤੁਹਾਨੂੰ ਪ੍ਰੋਪਰ ਅੱਗੇ ਕਾਰਵਾਈ ਔਰ ਇਨਵੈਸਟੀਗੇਸ਼ਨ ਤੋਂ ਬਾਅਦ ਅਸੀਂ ਤੁਹਾਨੂੰ ਦੱਸ ਦਾਂਗੇ, ਕਿਉਂਕਿ ਇਹ ਕੱਲ ਹੀ ਐਫ ਆਈ ਆਰ ਰਜਿਸਟਰ ਹੋਈ ਹੈ, ਤਾਂ ਅਸੀਂ ਤੁਹਾਡੇ ਨਾਲ ਅੱਜ ਜਿੰਨੀ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਸੀ, ਉਹ ਅਸੀਂ ਕਰ ਰਹੇ ਹਾਂ। ਸੈਕੰਡ।